ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜਿੰਦਰਪਾਲ ਸਿੰਘ, ਰਾਣਾ ਗਾਰਡਨ ਨਿਵਾਸੀ ਆ। ਆਪਣੀ ਕਾਫੀ ਦਿਨਾਂ ਲਾ ਲਓ ਪੱਚੀ ਤੀਹ ਸਾਲ ਤੋਂ ਜਿਹੜੀਆਂ ਇਲੈਵਨ ਕੇ ਵੀ ਦੀਆਂ ਤਾਰਾਂ ਸੀ ਡੈੱਡ ਪਈਆਂ ਸੀ। ਉਹਦੇ ਅੱਜ ਮੈਟਰ ਦੇ ਵਿੱਚ ਮੈਡਮ ਜੀਵਨ ਜੋਤ ਨੇ ਜਿਹੜਾ ਅੱਜ ਕੰਮ ਉਹਦਾ ਸ਼ੁਰੂ ਕਰਾਇਆ ਆ। ਪ੍ਰੋਬਲਮ ਇਹਦੀ ਇੱਕ ਆ ਹੁੰਦੀ ਕਿ ਇਹਦੇ ਕਰਕੇ ਘਰਾਂ ਦੇ ਵਿੱਚ ਮੀਟਰ ਨਹੀਂ ਲੱਗ ਸਕਦੇ ਜਿਨ੍ਹਾਂ ਦੇ ਉੱਤੇ- ਉੱਤੇ ਜਾਂਦੀ ਸੀ। ਇਹ 'ਚ ਪੰਜ ਮਹੱਲੇ ਇਹਦੇ ਵਿੱਚ ਆਉਂਦੇ ਸੀ ਆਪਣੇ, ਰਾਣਾ ਗਾਰਡਨ, ਭਾਈ ਲਾਲੋ ਜੀ ਨਗਰ, ਸੰਤ ਸਿੰਘ ਨਗਰ, ਜਵਾਹਰ ਨਗਰ, ਕਿ ਉਹ ਉਸ ਤੋਂ ਬਾਅਦ ਮੁੜ ਕੇ ਫੋਕਲ ਪੁਆਇੰਟ ਨੂੰ ਨਿਕਲ ਜਾਂਦੀ ਸੀ, ਜਿਹੜਾ ਕਿ ਕਰਕੇ ਕ- ਕਈ ਵਾਰ ਇਹ ਨੁਕਸਾਨ ਵੀ ਲੋਕਾਂ ਦਾ ਹੋਇਆ ਕਿ ਮਤਲਬ ਕਈਆਂ ਦੇ ਹੱਥ ਲੱਗ ਜਾਂਦੇ ਸੀ ਕਿ ਨਾ ਹੀ ਉੱਤੇ ਛੱਤਾਂ ਪੈ ਸਕਦੀਆਂ ਸੀ। ਕਿ ਅੱਜ ਮੈਡਮ ਜੀਵਨ ਜੋਤ ਜੀ ਨੇ ਆਏ ਆ ਕਿ ਇਹਦਾ ਆਪਣੇ ਕੋਲੋਂ ਪੈਸੇ ਤਾਰ ਕੇ ਆਹ ਤਾਰਾਂ ਦਾ ਜਿਹੜਾ ਡੈੱਡ ਜਿਹੜੀਆਂ ਦਾ ਅਹ, ਖਤਮ ਕੀਤਾ ਕੰਮ ਇਹਨਾਂ ਦਾ ਜੀ। ਆਹ ਜਿਹੜੀ ਕਮੇਟੀ ਨੇ ਐਰਕੀ ਪਾ ਕੇ, ਇਹ ਤੋਂ ਪਹਿਲਾਂ ਵੀ ਕਮੇਟੀਆਂ ਬਣਦੀਆਂ ਰਹੀਆਂ ਹਰ ਸਰਕਾਰ ਦੇ ਵਿੱਚ ਪੰਦਰਾਂ ਸਾਲ, ਮਤਲਬ ਆਹ ਮੇਰੇ ਕੋਲ ਪੇਪਰ ਪਏ ਆ, ਇਹ ਤੋਂ ਪਹਿਲਾਂ ਵੀ ਤਿੰਨ ਵਾਰ ਮਤਲਬ ਐਸਟੀਮੇਟ ਪਾਸ ਹੋਏ ਆ। ਮਤਲਬ ਆ ਕੇ ਇਹ ਤੋਂ ਗੱਲ ਰਹਿ ਜਾਂਦੀ ਸੀ ਕਿ ਪੈਸੇ ਕੌਣ ਤਾਰੇ, ਕਿਉਂਕਿ ਉਹ ਮੌਜੂਦਾ ਸਰਕਾਰ ਨੇ ਤਾਰਨੇ ਹੁੰਦੇ ਸੀ, ਉਹਦੇ ਵਿੱਚ ਕਿਸੇ ਵੀ ਸਰਕਾਰ ਨੇ ਨਹੀਂ ਤਾਰੇ, ਜੋ ਮਤਲਬ ਪਿਛਲੀਆਂ ਜਿੰਨੀਆਂ ਪੰਦਰਾਂ ਸਾਲਾਂ ਤੋਂ ਸਰਕਾਰਾਂ ਆਈਆਂ। ਐਰਕੀ ਜਿਹੜੀ ਆ ਕਿ ਮੈਡਮ ਨੇ ਆਪਣੇ ਕੋਲੋਂ ਪੈਸੇ ਤਾਰ ਕੇ ਆਹ ਕੰਮ ਸ਼ੁਰੂ ਕਰਾ ਗਏ ਕਿ ਆਹ ਜਿਹੜੀਆਂ ਤਾਰਾਂ ਜਿਹੜੀਆਂ ਡਿਸਟਰੋਏ ਕੀਤੀਆਂ ਮਤਲਬ ਉੱਤੋਂ ਘਰਾਂ ਦੇ ਉੱਤੋਂ। ਧੰਨਵਾਦ ਜੀ।